Punjab ਦੇ ਵਿੱਚ ਪਿਛਲੇ 2 ਦਿਨਾਂ ਤੋਂ ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਸੜਕ ਹਾਦਸਿਆਂ ਦੇ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨਵਾਂ ਸ਼ਹਿਰ ਲੰਗਰੋਆ ਬਾਈਪਾਸ ਤੇ ਤੜਕਸਾਰ 4 ਵਜੇ ਟੂਰਿਸਟ ਬੱਸ ਪਲਟ ਗਈ ਹੈ ਸੜਕ ਕਿਨਾਰੇ, ਜਿਸ ਦੇ ਵਿੱਚ ਕਿ 51 ਕਾਲਜ ਦੇ ਵਿਦਿਆਰਥੀ ਸਵਾਰ ਸਨ। ਤਾਂ ਮੁੰਡੇ ਕੁੜੀਆਂ ਇਹ ਟੂਰ ਤੇ ਜਾ ਰਹੇ ਸੀ, ਜਿਨ੍ਹਾਂ ਦੀ ਬੱਸ ਸੰਘਣੀ ਧੁੰਦ ਕਾਰਨ ਸੜਕ ਕਿਨਾਰੇ ਪਲਟ ਗਈ। ਤਾਂ ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮਸਾਂ ਹੀ ਜਿਹੜਾ ਕਿ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਗਿਆ, ਚੀਕ ਚਿਹਾੜਾ ਪੈ ਗਿਆ ਮੌਕੇ ਤੇ। ਦੱਸਦੇ ਕਿ ਇਹ ਵਿਦਿਆਰਥੀ ਜੋ ਕਿ ਮੁੰਬਈ ਤੋਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਤਾਂ ਉਸ ਤੋਂ ਬਾਅਦ ਇਹਨਾਂ ਨੇ ਮਨਾਲੀ ਟੂਰ ਤੇ ਜਾਣਾ ਸੀ ਅਤੇ ਮਨਾਲੀ ਜਿਹੜਾ ਕਿ ਟੂਰ ਤੇ ਜਾਂਦੇ ਸਮੇਂ ਹਾਦਸਾ ਵਾਪਰਿਆ। ਨਵਾਂ ਸ਼ਹਿਰ ਲੰਗਰੋਆ ਬਾਈਪਾਸ ਤੇ ਬੱਸ ਹੈ ਜਿਹੜੀ ਕਿ ਸੰਘਣੀ ਧੁੰਦ ਹੋਣ ਦੇ ਕਾਰਨ ਪਲਟ ਜਾਂਦੀ ਹੈ ਤੇ ਮੁਸ਼ਕਿਲ ਦੇ ਨਾਲ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਗਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਲਗਾਤਾਰ ਹੀ ਸੜਕ ਹਾਦਸੇ ਵਾਪਰ ਰਹੇ ਨੇ, ਜਿਵੇਂ ਜਿਵੇਂ ਧੁੰਦ ਦੇ ਵਿੱਚ ਵਾਧਾ ਹੋ ਰਿਹਾ, ਸੰਘਣੀ ਧੁੰਦ ਪੈ ਰਹੀ ਹੈ। ਤਾਂ ਅਸੀਂ ਵੀ ਸਾਡੇ ਦਰਸ਼ਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਧੁੰਦ ਦੇ ਵਿੱਚ ਜਾਣਾ ਬੇਹੱਦ ਮੁਸ਼ਕਿਲ ਹੋ ਜਾਂਦਾ ਹੈ, ਤਾਂ ਤੁਸੀਂ ਜੇਕਰ ਵਾਹਨ ਤੇ ਜਾ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਵਾਹਨਾਂ ਨੂੰ ਹੌਲੀ ਚਲਾਓ, ਕਿਉਂਕਿ ਸਾਵਧਾਨੀ ਦੇ ਵਿੱਚ ਹੀ ਬਚਾਅ ਹੈ।
ਸਰ, ਇਹ ਕਿਵੇਂ ਹੋਇਆ ਹਾਦਸਾ ਜੀ ਇਹ?
ਆ ਸਰ, ਤੁਹਾਡੇ ਦੇਖ ਲਓ, ਸਾਡੇ ਸਾਹਮਣੇ ਹੀ ਹੈ।
ਜੀ ਜੀ।
ਬੱਸ ਦੇ ਜਿਵੇਂ ਅੰਮ੍ਰਿਤਸਰ ਤੋਂ ਆ ਰਹੇ ਸੀਗੇ ਤੇ ਮਨਾਲੀ ਜਾ ਰਹੇ ਸੀ।
ਜੀ। ਜੀ।
ਜਦੋਂ ਮੂਹਰੇ ਗੱਡੀ ਗੁੱਡੀ ਕਹਿੰਦੇ ਆ ਗਈ, ਜਦੋਂ ਕ੍ਰਾਸ ਕਰ ਰਹੇ ਸੀਗੇ, ਉਹਦੇ ਹਿਸਾਬ ਨਾਲ ਹੋਇਆ ਹੋਊ। ਜਾਂ ਭਾਈ ਝੋਕ ਲੱਗ ਗਈ ਹੋਊ, ਦੋਵਾਂ 'ਚ ਇੱਕੋ ਹੀ ਕੰਮ ਹੁੰਦਾ।
ਕਿੰਨੇ ਕੁ ਵਜੇ ਹੋਇਆ ਸਰ ਹਾਦਸਾ ਇਹ?
ਕਰੀਬ 4 ਵਜੇ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅੰਮ੍ਰਿਤਸਰੋਂ ਆ ਰਹੇ ਸੀ, ਮਨਾਲੀ ਜਾ ਰਹੇ ਸੀ।
ਅੱਛਾ ਜੀ।
ਹਾਂਜੀ।
ਸਕੂਲ ਦੇ ਬੱਚੇ ਬੈਠੇ ਸੀ ਵਿੱਚ ਜੀ?
ਸਕੂਲ ਦੇ, ਹਾਂਜੀ ਹਾਂਜੀ।
ਕਿੰਨੇ ਕੁ ਬੱਚੇ ਸੀਗੇ ਵਿੱਚ ਸਵਾਰ ਇਹਦੇ ਜੀ?
51 ਸਵਾਰੀਆਂ ਸੀਗੀਆਂ ਜੀ।
ਬਚਾਅ ਹੋ ਗਿਆ ਸਾਰਿਆਂ ਦਾ ਜੀ?
ਬਚਾਅ ਹੋ ਗਿਆ ਸਾਰਿਆਂ ਦਾ।
ਸੜਕ ਸੁਰੱਖਿਆ ਫੋਰਸ ਜਿਵੇਂ ਕਿ ਤੁਸੀਂ ਪਹੁੰਚ ਗਏ ਸਾਰੇ।
ਹਾਂ, ASA Janakraj ਵਿਦ ਆਪਣੀ ਪਾਰਟੀ ਮੌਕੇ 'ਤੇ ਅਸੀਂ ਪਹੁੰਚ ਗਏ ਤੇ ਬੰਦੇ ਕੱਢ ਕੇ ਬਸ ਐਂਬੂਲੈਂਸਾਂ ਦੋ ਆ ਗਈਆਂ ਸੀ, ਲੋੜ ਨਹੀਂ ਪਈ ਕਿਤੇ ਐਂਬੂਲੈਂਸ ਦੀ।
ਜੀ ਜੀ ਜੀ। ਜੀ। ਜੀ ਸਰ।
ਮੱਲਮ ਪੱਟੀ ਆਪੇ ਕੀਤੀ ਇਹਨਾਂ ਦੇ ਜੀ ਝਰੂਕ ਝਰੂਕ।
ਗੰਭੀਰ ਸੱਟ ਨਹੀਂ ਲੱਗੀ ਕਿਸੇ ਦੇ ਜੀ?
ਨਹੀਂ, ਜ਼ਿਆਦਾ ਸੱਟ ਨਹੀਂ।
ਠੀਕ ਹੈ ਜੀ।
ਹਾਂ,
ਹਾਦਸਾ ਹੋਣ ਦਾ ਮੇਨ ਕਾਰਨ ਸਰ ਕੀ ਦੱਸ ਰਹੇ ਜੀ ਇਹ?
ਤੇ ਸਰ ਕਹਿੰਦੇ ਮੂਹਰੇ ਗੱਡੀ ਆ ਗਈ, ਗੱਡੀ ਵਾਲੇ ਨੂੰ ਬਚਾਉਂਦੇ ਸੀਗੇ, ਧੁੰਦ ਪੈ ਗਈ ਸੀ, ਧੁੰਦ ਕਰਕੇ ਦਿਸਿਆ ਨਹੀਂ ਹੋਣਾ, ਧੁੰਦ ਕਰਕੇ ਲਾ ਲਓ ਜਾਂ ਚੋਕ ਲੱਗ ਗਈ, ਦੋਏ ਕੰਮ ਹੋ ਸਕਦੇ ਜੀ।
ਜੀ ਜੀ ਜੀ। ਹੁਣ ਵੀ ਸਰ ਬੱਸ ਕਢਾਈ ਜਾ ਰਹੀ ਹੈ ਜੀ?
ਬੱਸ ਲੱਗੇ, ਹਾਂਜੀ, ਕਰ ਰਹੇ ਸੀ, ਦੋਏ ਹੇਡਰੇ ਪਾ ਕੇ ਚੱਕ ਦੇਣੇ ਜੀ।
ਠੀਕ ਹੈ ਸਰ, ਧੰਨਵਾਦ ਜੀ।
Okay sir.
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us.
Dhaba Indian Cuisine, Tracy. Find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.